ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਬਰਗਾੜੀ, ਬਰਗਾੜੀ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਬਰਗਾੜੀ ਆਉਂਦਾ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੋਂ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ। ਇੱਥੇ ਮੱਝਾਂ ਜ਼ਿਆਦਾ ਆਇਆ ਕਰਨਗੀਆਂ ਵਿਕਰੀ ਵਾਲੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਟੋਟਲ 6 ਮੱਝਾਂ ਦਿਖਾਉਣ ਲੱਗੇ ਆ। 2 ਮੱਝਾਂ ਗੱਭਣ ਹੈ, 4 ਸੂਈਆਂ ਸਵਾਈਆਂ। ਬੇਨਤੀ ਹੈ ਵੀ ਜਿਹਨੇ ਜਿਹੜਾ ਨਗ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੂਗਾ। ਪਸ਼ੂ ਆਪਦੀ ਸਮਝ ਨਾਲ ਖਰੀਦ ਲਿਓ। ਤਿਆਰ ਦੁੱਧ ਵਾਲੀਆਂ ਦੱਸਾਂਗੇ ਤਾਂ ਦੁੱਧ ਚੋ ਕੇ ਦੇਖ ਲਿਓ, ਗੱਭਣਾਂ ਦੇ ਥਣ ਪਾਸ ਹੋ ਜਾਣਗੇ। ਆਓ ਮਿਲਦੇ ਹਾਂ ਧਰਮਵੀਰ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, 6 ਮੱਝਾਂ ਅੱਜ ਦਿਖਾ ਰਹੇ ਆਪਾਂ।
ਹਾਂਜੀ ਬਾਈ, 6 ਆ, 4 ਸੂਈਆਂ, 2 ਗੱਭਣ।
ਰੂਟੀਨ 'ਚ ਹੁੰਦੇ ਆ ਪਸ਼ੂ ਹੁਣ ਇੱਥੇ?
ਹਾਂ ਬਾਈ, ਰੂਟੀਨ 'ਚ ਹੀ ਆਉਂਦੇ ਆ, ਤਕਰੀਬਨ 1-2 ਤਾਂ ਪਸ਼ੂ ਡੇਲੀ ਵਿਕਦੇ ਬਾਈ, ਆਈ ਜਾਂਦੇ ਗਾਹਕ ਨਾਲ ਦੀ ਨਾਲ।
ਠੀਕ ਹੈ। ਅੱਜ 6 ਮੱਝਾਂ, ਸ਼ੁਰੂਆਤ ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਬੈਕ ਸਾਈਡ ਤੇ ਖੜੀ ਹੈ, ਇਸੇ ਤੋਂ ਕਰਦੇ ਹਾਂ।
ਹਾਂਜੀ ਹਾਂਜੀ ਬਾਈ।
ਕਿੰਨਵਾਂ ਸੂਆ?
ਦੂਜਾ ਸੂਆ, 6 ਦੰਦ ਆ ਬਾਈ ਇਹ।
ਕਿੰਨੇ ਦਿਨ ਹੋ ਗਏ ਅੱਜ ਸੂਈ?
ਇਹਨੂੰ ਸੂਈ ਨੂੰ ਹੋ ਗਏ 9 ਦਿਨ ਹੋ ਗਏ ਸੂਈ ਨੂੰ ਬਾਈ, ਤੇ 7 ਦਿਨ ਹੀ ਹੋ ਗਏ ਬੱਚੇ ਮਰੇ ਨੂੰ ਬਾਈ ਇਹਦੇ।
ਬੱਚਾ ਮਰ ਗਿਆ?
ਹਾਂ, ਬੱਚਾ ਮਰ ਗਿਆ। ਵੀਡੀਓ ਮੇਰੇ ਕੋਲ ਫੋਨ ਤੇ, ਜਿਹੜਾ ਵੀ ਲਊਗਾ ਨਾ।
ਸੂਈ ਦੀ ਵੀਡੀਓ ਹੈਗੀ ਆਪਣੀ?
ਸੂਈ ਦੀ, ਜੇਰ ਦੀ, ਸਾਰੇ ਕਾਸੇ ਦੀ ਵੀਡੀਓ ਬਾਈ ਇਹਦੀ।
ਆਪਣੇ ਕੋਲ ਹੀ ਸੂਈ ਹੈ?
ਆਪਣੇ ਕੋਲੇ ਸੂਈ ਗੱਭਣ ਲਈ ਸੀ ਆਪਾਂ ਇਹ।
ਅੱਛਾ, ਹੁਣ ਇਹ ਬੱਚੇ ਤੋਂ ਬਿਨਾਂ ਮਿਲਦੀ ਕਿਵੇਂ ਹੈ?
ਗੱਭਣ ਦੀ ਵੀਡੀਓ ਵੀ ਇਹਦੀ। ਇਹ ਬਾਈ ਮਾੜਾ ਚਾੜ ਪਾਉਣਾ ਜਾਂ ਥਾਪੀ ਮਾਰ ਕੇ ਆਈ ਬਹਿਣਾ ਤਾਂ 13 13.5 ਕਿਲੋ ਦੁੱਧ ਆਉਣਾ ਥੱਲੇ। 13 ਤੋਂ ਬਾਹਰ 14 ਉੱਪਰ 13 ਕਹਿ ਕੇ ਦਊਂਗਾ ਮੈਂ ਕੋਈ।
13 ਕਿਲੋ ਕੋਈ ਵੀ ਭਰਾ ਤੋਲ ਕੇ ਲੈ ਜੇ।
ਵਧੂਗਾ ਬਾਕੀ ਕਿਲੋ 2 ਕਿਲੋ ਹੋਰ ਵਧੂਗੀ ਹਜੇ ਬਾਈ ਇਹ, ਸੂਈ ਨੂੰ 9 ਦਿਨ ਹੋਏ ਹਨ।
ਠੀਕ ਹੈ। ਕੀ ਡਿਮਾਂਡ ਰਹੂਗੀ ਜੀ ਬਾਈ?
ਇਹ ਬਾਈ ਊਂ ਤਾਂ ਭਾਅ ਉੱਚੇ ਦੀ ਲਈ ਸੀ, ਜਦ ਗੱਭਣ ਲਈ ਸੀ ਆਪਾਂ, ਪਰ ਅੱਜ ਦੀ ਘੜੀ ਹੁਣ 1,15,000 ਦੀ ਝੋਟੀ ਦੇਵਾਂਗੇ।
ਅੱਛਾ, 1.15 ਦੀ।
1.15, ਝੋਟੀ ਵੱਡੀ ਹੈ ਇੰਨੇ ਦੀ ਬਾਈ, ਤੋਕੜ ਵਿਕਣ ਵਾਲੀ ਹੈ ਇਹ।
ਸਹੀ ਹੈ। ਖੁੱਲ ਗਿਆ ਬਾਈ।
ਤੇ ਕਹਿੰਦੇ ਸੀ
ਦੋਸਤੋ ਝੋਟੀ ਦੇਖਿਓ, ਜਿਹਨੂੰ ਬੱਚੇ ਦਾ ਨਹੀਂ ਹੈਗਾ ਕੋਈ, ਸੂਈ ਦਾ ਤੁਸੀਂ ਦੇਖਣਾ ਤਾਂ ਉਹ ਫੋਟੋ ਵੀਡੀਓ ਬਾਈ ਕੋਲ ਜੇਰ ਪੈਂਦੀ ਦੀ, ਜੇਰ ਪਈ ਦੀ ਹੈਗੀ ਹੈ, ਉਹ ਤੁਸੀਂ ਦੇਖ ਲਿਓ। ਵੱਡੇ ਮੁੱਲ ਦੀ ਝੋਟੀ ਸੀ ਵੀਰ ਦੀ ਆਪਦੀ ਵੀ, ਬਾਈ ਦੱਸਦਾ ਵੀ ਮਹਿੰਗੀ ਖਰੀਦੀ ਸੀ, ਪਰ ਬੱਚੇ ਤੋਂ ਬਿਨਾ ਰੇਟ ਜਿਹੜਾ ਇਹਦਾ 1,15,000 ਹੈ। ਬਹੁਤ ਸੋਹਣਾ ਸਿੰਗ ਢਾਂਚਾ ਦੇਖੋ। 13 ਲੀਟਰ ਇਸ ਟਾਈਮ ਬੌਲਾ ਦੁੱਧ, ਸੌਰੀ 9 ਦਿਨ ਹੋ ਗਏ ਸੂਈ ਨੂੰ, ਤਾਂ ਉਹ ਹਾਜ਼ਰ ਹੈ। ਤੁਸੀਂ ਚੋ ਕੇ ਲੈ ਲਿਓ, 2 ਟਾਈਮ 3 ਟਾਈਮ ਚੋ ਸਕਦੇ ਹੋ। ਚੰਗੀ ਅਗਾੜੀ ਦਿੰਦੀ ਹੈ, ਹਵਾਨਾ ਪਛਾਣ ਨੂੰ ਵੀ ਚੰਗਾ ਹੈ। ਬਾਕੀ ਮੂੰਹ ਮੱਥੇ ਦੀ ਸ਼ੇਪ ਸੋਹਣੇ ਸਿੰਗਾਂ ਦੀ ਹੈ। ਵਾਕਈ ਇੱਕ ਚੰਗੀ ਰਕਮ ਦੀ ਝੋਟੀ ਹੈ। ਤੁਹਾਨੂੰ ਅੱਜ ਜੱਚਦੀ ਹੈ ਤਾਂ ਕਾਲ ਬਾਈ ਨੂੰ ਕਰ ਲਿਓ। ਹਵਾਨਾ ਦੇਖਿਓ ਕਰਮਾਂ ਵਾਲੀ ਦਾ। ਸੋ ਇਹ ਤਾਜੀ ਸੂਈ ਵੀ ਝੋਟੀ ਹੈ, ਬਿਨਾਂ ਬੱਚੇ ਤੋਂ ਹੈ, ਬੱਚਾ ਇਹਦੇ ਨਾਲ ਨਹੀਂ ਹੈਗਾ ਇਸ ਟਾਈਮ। ਪਹਿਲੇ ਨੰਬਰ ਤੇ 1,15,000 ਚ ਮਿਲੂਗੀ। ਸਿੰਗਲ ਹੱਡੀ ਉੱਤੋਂ ਕਲੀਅਰ ਕੱਲੀ ਕਹਿਰੀ ਹੱਡੀ ਦਿੰਦੀ ਹੈ। ਇਹਦੇ ਨਾਲ ਇੱਕ ਮੱਝ ਦੋਸਤੋ ਨੀਲੀ ਰਾਵੀ ਵਾਲੀ ਮਾਰਕਿੰਗ ਹੈ। ਧਰਮਵੀਰ ਬਾਈ, ਇਹ ਕਿੰਨਵਾਂ ਸੂਆ ਤੇ ਕਿੰਨੇ ਕੁ ਦਿਨ ਲੈਂਦੀ ਹੈ ਸੂਈ?
ਤੀਜਾ ਸੂਆ ਬਾਈ ਸੂੰਦੀ ਹੈ ਇਹ। ਦੂਜੇ ਸੂਆ ਆਪਣੇ ਤੋਂ ਗਈ ਸੀ ਇਹ, ਪਿੰਡ ਬਰਗਾੜੀ, ਮੈਂ ਆਪਦੇ ਪਿੰਡ ਹੀ ਦਿੱਤੀ ਸੀ ਬਾਈ ਇਹ।
ਠੀਕ ਹੈ।
ਉਦੋਂ ਤਾਂ ਸੀਗੇ ਥੱਲੇ 14 14.5 ਕਿਲੋ ਦੂਜੇ ਸੂਏ ਹੀ। ਹੁਣ ਤੀਜਾ ਸੂਆ, 5 ਤੋਂ 6 ਦਿਨ ਪਏ ਆ ਬਾਈ।
ਠੀਕ ਠੀਕ ਹੈ।
ਬਰੀਕ ਹੈ ਬਾਕੀ ਦੋ ਕਹਿ ਕੇ ਛਡਾਈ ਹੈ, ਸੀਲ ਠੰਡੀ ਬਹੁਤ ਲੰਮਾ ਟਾਈਮ ਉਹ ਤੇ ਪੈ ਗਿਆ ਬਾਈ। 2 ਮਹੀਨੇ ਪਹਿਲਾਂ ਛੱਡੀ ਮੈਂ ਉਹਨਾਂ ਨੇ।
ਰੇਟ ਇਹਦਾ ਕੀ ਰਹੂਗਾ?
ਇਹਦਾ 1,25,000 ਬਾਈ।
ਖੋਲੀ ਇਹਨੂੰ। ਦੋਸਤੋ 1.25 ਲੱਖ ਡਿਮਾਂਡ ਹੈ, ਸੂਆ ਤੀਜਾ ਹੈ, ਠੰਡੀ ਸੀਲ ਫੁੱਲ ਬਾਈ ਕਹਿੰਦਾ ਰਹੀ ਹੈ ਤੇ ਹਵਾਨਾ ਦੇਖੋ ਕਰਮਾਂ ਵਾਲੀ ਦਾ, ਹਜੇ 5-4 ਦਿਨ ਲੈਂਦੀ ਹੈ ਸੂਣ ਚ। ਬੱਚੇ ਤੋਂ ਤੁਸੀਂ ਨੀਲੀ ਰਾਵੀ ਨਸਲ ਦੇ ਚੰਗੇ ਲੈ ਸਕਦੇ ਹੋ, ਚੰਗੇ ਬੁੱਲ ਦਾ ਸੀਮਨ ਲਵਾਉਂਦੇ ਰਹਿੰਦੇ ਆ ਤਾਂ।
ਐਤਕੀ ਨੀਲੀ ਰਾਵੀ ਦਾ ਐਤਕੀ ਲੱਗਿਆ ਸੀਮਨ ਬਾਈ ਇਹਦੇ।
ਠੀਕ ਹੈ। 1.25 ਲੱਖ ਰੁਪਇਆ ਮੱਝ ਦਾ ਰੇਟ ਬਾਈ ਨੇ ਰੱਖਿਆ। ਹਵਾਨਾ ਇਹਦਾ ਵੀ ਚੰਗਾ ਹੈ। ਬਾਕੀ ਪਰਲੇ ਪਾਸੇ ਨੂੰ ਧੁੱਪ ਚ ਤੁਰੂਗੀ ਤੇ ਥੋੜਾ ਹੋਰ ਕਲੀਅਰ ਹੋ ਜੂ। ਜਮਾਂ ਗੁੱਠ ਨੂੰ ਲੈ ਜੀ ਬਾਈ। ਸੋ ਇਹ ਤੀਜਾ ਸੂਆ ਸੂੰਦੀ ਮੱਝ ਦੋਸਤੋ ਵਿਕਰੀ ਵਾਸਤੇ ਹੈ।
ਬਹੁਤ ਸੀਲ।
ਸੀਲ ਸ਼ਰੀਫ ਫੁੱਲ ਹੈ ਬਾਈ ਕਹਿੰਦਾ ਵੀ ਲੰਬਾ ਟਾਈਮ ਦੁੱਧ ਨੇ ਪਿਆਇਆ। ਖੜੀ ਰਹਿੰਦੀ ਬਾਈ, ਮਾੜਾ ਹਵਾਨਾ ਦਿਖਾਈਏ। ਸੋ ਹਵਾਨਾ ਫੇਰ ਦੇਖ ਲਓ, ਪੂਰਾ ਜੋਸ਼ ਵਾਲਾ ਹਵਾਨਾ ਹੈ, ਮੁੱਢ ਚੋਂ ਇਹ ਛੋਟਾ ਹਵਾਨਾ ਨਾ ਸਮਝੋ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਓ। 1.25 ਲੱਖ ਰੁਪਇਆ ਦੱਸੋ ਇਹਦੀ ਡਿਮਾਂਡ ਵੀਰ ਨੇ ਰੱਖੀ ਹੈ। ਥਣ ਸੋਹਣੇ ਹੈ, ਢਾਂਚਾ ਚੰਗਾ, ਰੇਟ ਦੱਸਦਾ ਹੈ। ਜਿਹਨੇ ਮੱਝ ਕੋਈ ਖਰੀਦਣੀ ਹੈ, ਖਾਸ ਕਰਕੇ ਜੇ ਨੀਲੀ ਰਾਵੀ ਵਾਲਾ ਸ਼ੌਂਕ ਰੱਖਦੇ ਹੋ ਤਾਂ ਬਰੀਡਿੰਗ ਤੇ ਕੰਮ ਕਰ ਸਕਦੇ ਆ ਤੇ ਤੁਸੀਂ ਬੱਚੇ ਤੁਹਾਨੂੰ ਇਹ ਵਧੀਆ ਪਾਈ ਜਾਊਗੀ। ਆਪ ਦੀ ਮਾਰਕਿੰਗ ਵਗੈਰਾ ਤੁਸੀਂ ਵੀਡੀਓ 'ਚ ਦੇਖ ਲਈ ਆ ਪ੍ਰੋਪਰ। ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ ਅੱਗੇ। ਤਨਵੀਰ ਬਾਈ, ਜਿਹੜੀ ਇਹਦੇ ਨਾਲ ਦੀ ਝੋਟੀ 3 ਨੰਬਰ ਤੇ ਹੈ।
ਇਹ ਪਹਿਲਾ ਸੂਆ ਬਾਈ, ਰਾਤ ਸੂਈ ਹੈ, ਤੜਕੇ ਸਾਫ਼ ਕਰਦੀ ਹੈ। ਮੈਂ ਕਿਹਾ ਪਹਿਲਾਂ ਤਾਂ ਨਾਲ ਦੀ ਨਾਲ ਸਾਫ਼ ਹੋ ਜਾਂਦੀ ਹੈ, ਮਗਰ ਕੱਟੀ ਹੈ, ਕੋਈ ਔਲ ਨਹੀਂ ਸ਼ੌਲ ਨਹੀਂ ਕੱਟੀ ਝੋਟੀ ਨੂੰ ਬਾਈ।
ਠੀਕ ਹੈ, ਠੀਕ ਹੈ।
ਥਣ ਬਹੁਤ ਸੋਹਣਾ ਕੱਢਦੀ ਹੈ ਪਸਮਾ ਚ। ਇਹ ਜਿਹੜੀਆਂ ਅਸੀਂ ਕੱਟੀਆਂ ਲੈ ਕੇ ਆਏ ਸੀ ਉਹਨਾਂ ਕੱਟੀਆਂ ਚੋਂ ਬਾਈ ਇਹ।
ਅੱਛਾ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 1,05,000 ਬਾਈ।
1.5। ਸਾਫ ਸੁਥਰੀ ਹੈ ਥੱਲੇ ਦੀ, ਰਾਤ ਹੀ ਸੂਈ ਹੈ।
ਬਾਕੀ ਬਰੀਕ ਆ ਦੁੱਧ ਵਾਲੀ ਬਾਈ, ਉਹ ਕੱਟੀ ਬੈਠੀ ਇਹਦੀ।
ਠੀਕ ਹੈ। ਸੋ ਇਹਦੀ ਕੱਟੀ ਜ਼ਰੂਰ ਦੇਖ ਲਓ, ਇਹ ਕੱਟੀ ਇਸ ਮੱਝ ਦੀ ਹੈ। ਸਿੰਗ ਦਾ ਇੱਕ ਲੱਗਦਾ ਜਿਵੇਂ ਉੱਤੋਂ ਖੋਲ ਜਾਂ ਥੋੜਾ ਜਿਹਾ ਲਵਾਇਆ ਹੁੰਦਾ।
ਥੋੜਾ ਭਾਈ ਪੋਬਲਾ ਲਿਆ ਵਾ ਹਾਂਜੀ ਪਹਿਲਾਂ ਦਾ। ਬਾਕੀ ਬਰੀਕ ਆ, ਰਾਤ ਸੂਈ ਥੋੜੀ ਤਹਿ ਮਾਰੀ ਵੀ ਉਹਦੇ ਕਰਕੇ ਬਾਈ ਕੱਟੀ ਨੇ।
ਲੈ ਚੱਲੀ। ਠੀਕ ਹੈ। ਸੋ ਰਾਤ ਹੀ ਸੂਈ ਹੈ, ਹਵਾਨਾ ਸਾਫ ਸੁਥਰਾ, 1,05,000 ਰੇਟ ਹੈ। ਪਹਿਲਣਾ ਦਾ ਫਾਇਦਾ ਇਹ ਹੋ ਜਾਂਦਾ ਵੀ ਦੂਜੇ ਸੂਏ 'ਚ ਰਕਮ ਨਹੀਂ ਘਟਾਉਂਦੀਆਂ। ਸੌਦਾ ਜਿਹੜਾ ਉਹ ਤੁਹਾਡਾ ਸਿੱਧਾ ਧਰਮਵੀਰ ਬਾਈ ਨਾਲ ਹੋਣਾ, ਕਿੰਨੇ 'ਚ ਹੁੰਦਾ ਇਹ ਤੁਹਾਡੀ ਆਪਸ ਵਿੱਚ ਡੀਲ ਹੈ, ਪਰ ਰਕਮ ਨਹੀਂ ਘਟਾਊਗੀ ਪਹਿਲਾਂ ਨੇ ਇਹ ਹੈ, ਕਿਉਂਕਿ ਦੂਜੇ ਸੂਏ 'ਚ ਜ਼ਿਆਦਾ ਪਸ਼ੂ ਤਿਆਰ ਹੋ ਜਾਂਦਾ। ਘੁਮਾ ਲਿਆ।
ਬਾਕੀ ਬਰੀਕ ਆ ਦੁੱਧ ਵਾਲੀ ਬਾਈ, ਤੜਕੇ 4 ਕਿਲੋ ਕੱਢਾ ਸਾਫ਼ ਹੁੰਦੀ ਦਾ, ਤੇ ਉਮੀਦ ਆ ਦੁੱਧ ਚੰਗਾ ਪਾਊਗੀ।
ਠੀਕ ਹੈ,
ਹੁਣ ਤਾਂ ਜੋ ਖਾਲੀ ਤੁਹਾਨੂੰ ਦੱਸਾਂਗੇ, ਸਾਫ਼ ਕਰੀ ਵੀ ਬਾਈ ਜਮਾਂ ਇਹ।
ਉਹ ਠੀਕ ਹੈ,
ਤੇ ਪਸਮਾ ਕਰਾਂਗੇ ਥਣ ਲੱਗੂ ਜਾਂ ਦੂਜੇ ਸੂਏ ਮੈਂਹ ਦਾ ਹੁੰਦਾ।
ਠੀਕ ਹੈ। ਸੋ ਇਸ ਟਾਈਮ ਬਿਨਾਂ ਪਸਮਾ ਤੋਂ ਹੀ ਹੈ ਥਣ ਵੀ, ਤੇ ਸਾਰੀ ਬਾਈ ਕਹਿੰਦਾ ਚੋਈ ਵੀ ਹੈ।
ਇੱਥੇ
ਪਸਮਾਉਣੀ ਹੈ ਇਹ?
ਨਹੀਂ ਪਸਮਾ ਦਿੰਦੇ, ਪਸਮਾਉਣੀ ਤਾਂ ਤੂੰ ਬੱਚਾ ਲਾ ਦੇ, ਮੈਂ ਉਹ ਗਾਂਹ ਤੋਰ ਦਿੰਦਾ।
ਠੀਕ ਹੈ। ਸੋ ਬੱਚਾ ਬਾਈ ਲਾ ਹੀ ਦੇਊਗਾ ਬੱਚਾ।
ਤੂੰ ਬਾਈ ਉਹਨੂੰ ਬੱਚਾ ਲਾ ਦੇ ਚੰਗਾ, ਪਸਮਾ ਦੇ ਮੈਂ ਇਹਨੂੰ।
ਸੋ ਇਹ ਤੋਂ ਅੱਗੇ ਜਿਹੜੀ ਝੋਟੀ ਹੈ ਬਾਈ, ਇਹਦੀ ਵੀ ਡਿਟੇਲ ਦੇ ਦਿਓ ਜੀ।
ਇਹ ਦੂਜਾ ਸੂਆ ਬਾਈ ਝੋਟੀ ਹੈ, ਦੂਜਾ ਸੂਆ ਇਹਦਾ ਪਿਆ 5-6 ਦਿਨ ਪਏ ਆ ਬਾਈ।
ਠੀਕ ਹੈ।
ਤੇ ਇਹ ਝੋਟੀ ਮਤਲਬ ਇਹ ਉਧਰੋਂ ਹੀ ਹਰਿਆਣੇ ਚੋਂ ਆਈ ਹੈ ਇਹ।
ਠੀਕ ਹੈ।
ਤੇ ਮਾਲਕਣ ਸੇ ਪਹਿਲੇ 14 14.5 ਕਿਲੋ ਤਾਂ ਹੁਣ ਐਤਕੀ ਕਰਮ ਵਾਲੀ 15 ਪਾ ਦੇ, 16 ਪਾ ਦੇ, 14 ਪਾ ਦੇ, ਉਹ ਇੱਥੇ ਹੈ ਬਾਈ, ਡਿਪੈਂਡ ਕਰਦਾ।
ਰੇਟ ਇਹਦਾ ਕੀ ਲੈਣਾ?
ਇਹਦਾ ਰੇਟ ਬਾਈ 1,32,000।
ਤੋਰੀ 1.32 ਦੱਸੋ, ਦਿਨ 5-7 ਲੈਂਦੀ ਹੈ। ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਇਹ ਝੋਟੀ ਆਈ ਹੈ। ਸਿੰਗ ਇਹਦਾ ਵੀ ਸੋਹਣਾ ਹੈ, ਤੋਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ।
ਥਣਾਂ 'ਚ ਬਿੱਥੀ ਚੰਗੀ ਹੈ, ਹਵਾਨਾ ਚੰਗਾ ਦਿਖਾਉਂਦੀ ਹੈ। ਇਹਦਾ ਰੇਟ 1,32,000 ਹੈ। ਬਾਕੀ ਜਦੋਂ ਧੁੱਪ 'ਚ ਹੋ ਜੂਗੀ ਤਾਂ ਉਦੋਂ ਹਵਾਨਾ ਤੁਹਾਨੂੰ ਦਿਖਾ ਦੂਗੀ ਚੰਗੀ ਤਰ੍ਹਾਂ। ਘੁਮਾ ਲਾ ਬਾਈ ਤੁਹਾਨੂੰ ਵੀ।
ਬਾਕੀ ਡੋਕਿਆਂ ਚੋਣ ਚਾਣ ਬਹੁਤ ਚੰਗਾ ਬਾਈ ਇਹਦਾ, ਕਿ ਡੋਕਿਆਂ 'ਚ ਮੈਂ ਆਈ ਹੁੰਦੀ।
ਠੀਕ ਹੈ। ਸੋ ਚਵਾਈ ਦੋਸਤੋ ਬਾਈ ਕਹਿੰਦਾ ਵੀ ਚੰਗੀ ਹੈ। ਹਵਾਨਾ ਦੇਖੋ ਕਰਮ ਵਾਲੀ ਦਾ। ਪੀ ਲੈਂਦੇ ਪਾਣੀ ਧਰਮ। ਸੋਹਣੀ ਅਗਾੜੀ ਹੈ ਦੋਸਤੋ ਇਸ ਮੱਝ ਦੀ। ਪੂਛ ਫੜੀ ਇਹਦੀ ਬਈ। ਹੁਣ ਹਵਾਨਾ ਦੇਖ ਲਓ, ਚੰਗਾ ਹਵਾਨਾ ਭਰਿਆ ਹੋਇਆ ਕਰਮ ਵਾਲੀ ਦਾ। ਬੰਦ
ਬਾਕੀ ਆਈ ਕਰ ਥੋੜਾ ਲੇਵਾ ਆ ਕੇ ਪਸ਼ੂ ਉੱਪਰ ਬਣਾਉਂਦਾ, ਲੇਵਾ ਚੱਕ ਕੇ ਆਂਦਾ ਬਾਈ ਕਿਰਨ।
ਠੀਕ ਹੈ।
ਗੱਭਣ ਤਿਆਰੀ ਤਾਂ ਸਹੀ, ਜੋ ਜੇਰ ਤੇ ਮੈਂ ਆਉਂਦੀ ਹੈ ਤਿਆਰੀ ਉਹ ਦਿਖਾਉਣੀ ਇਹਨੇ।
ਸਹੀ। ਹੁਣ ਦੇਖੋ ਹਵਾਨਾ ਕਰਮ ਵਾਲੀ ਦਾ। ਪਾਣੀ ਪੀਂਦਾ ਪਸ਼ੂ ਜਾਂ ਗੋਹਾ ਕਰਦਾ ਚੰਗੀ ਤਰ੍ਹਾਂ ਹਵਾਨਾ ਦਿਖਾ ਲੈਂਦਾ ਹੁੰਦਾ। ਸੋ ਫੇਰ ਇਸ ਮੱਝ ਨੂੰ ਦੋਸਤੋ ਦੇਖ ਸਕਦੇ ਹੋ ਤੁਸੀਂ। 1,32,000 ਰੇਟ ਹੈ। ਚੰਗਾ ਥਣ ਤੇ ਹਵਾਨਾ ਦਿਖਾਉਂਦੀ ਹੈ ਕਰਮ ਵਾਲੀ। ਹਾਂ, ਜਿਹੜੀ ਝੋਟੀ ਪਹਿਲਣ ਦੋਸਤੋ ਵਾਕਈ ਜਿਹੜਾ ਬਾਈ ਨੇ ਕਿਹਾ ਸੀ ਥਣ ਦਾ ਸਾਈਜ਼ ਹੁਣ ਦੇਖਿਓ, ਕਿਉਂਕਿ ਪਸ਼ੂ ਜਦੋਂ ਪਸਮਾ ਚ ਆਉਂਦਾ ਉਦੋਂ ਸਹੀ ਜੱਜਮੈਂਟ ਹੋਣੀ ਹੁੰਦੀ ਹੈ। ਪਹਿਲਣ ਝੋਟੀ ਹੈ, ਸੁਬਾਹ ਵੀ ਚੋਈ ਵੀ ਹੈ ਤੇ ਦੁਪਹਿਰੇ ਫੇਰ ਬਾਈ ਨੇ।
ਮੈਂ ਐਸਾ ਬਈ ਖਾਲੀ ਹੈ ਤਾਂ ਥਣ ਖਾਲੀ ਦਿਖਾਉਣਾ ਸੀ।
ਸਹੀ ਹੈ ਬਈ, ਬਹੁਤ ਸੋਹਣੀ ਧਾਰ ਪਿਛਲੇ।
ਬਾਕੀ ਪੂਰਾ ਔਲ ਨਹੀਂ ਸ਼ੌਲ ਨਹੀਂ।
ਸਹੀ। ਸੋ ਕਈ ਭਰਾ ਪਹਿਲਣਾਂ ਤੋਂ ਡਰਦੇ ਹੁੰਦੇ ਆ, ਪਰ ਪਹਿਲਣਾਂ ਵੀ ਚੰਗੀਆਂ ਹੋਣ ਤਾਂ ਫਿਰ ਕਾਹਨੂੰ ਉਹਨਾਂ ਦਾ ਡਰ।
ਇਹ ਤਾਂਹੀਓ ਦਿਖਾ ਦੇ ਬਈ, ਖਾਲੀ ਥਣ ਵੀ ਦਿਖਾਤੇ, ਬਾਅਦ ਚ ਭਰੀ ਦੇ ਥਣ ਵੀ ਦਿਖਾਤੇ।
ਹੁਣ ਦੋਸਤੋ ਤੁਸੀਂ ਪਸਮਾ ਦੇ ਵਿੱਚ ਥਣ ਦੇਖ ਲਓ ਤੇ ਪਹਿਲਾਂ ਤੁਸੀਂ ਬਿਲਕੁਲ ਖਾਲੀ ਥਣ ਦੇਖਿਓ।
ਜਾਂ ਸਿੰਗਲ ਹੱਡੀ ਦੀ ਆ, ਦੁੱਧ ਵਾਲੀ ਹੈ ਬਈ, ਜਿਹਨੂੰ ਅਗਲਾ ਲੈ ਕੇ ਜਾਓ ਦੁੱਧ ਚੰਗਾ।
ਸੋਹਣੀ ਝੋਟੀ ਦੱਸੋ ਤੇ ਬੱਚਾ ਵੀ ਕੱਟੀ ਹੈ ਨਾਲ। ਸੋ ਇਹ ਤੋਂ ਇਲਾਵਾ ਦੋ ਮੱਝਾਂ ਹੋਰ ਬਾਈ ਕੋਲ ਵਿਕਰੀ ਵਾਲੀਆਂ ਹੈ ਤੇ ਦੋਨੇ ਸੂਈਆਂ ਸਵਾਈਆਂ ਇਦੋਂ ਅਗਲੀਆਂ। ਕਿੰਨਵਾਂ ਸੂਆ ਧਰਮਵੀਰ ਬਾਈ?
ਦੂਜਾ ਸੂਆ ਬਾਈ, ਇਹ ਪਰਸੋਂ ਸੂਈ ਹੈ।
ਠੀਕ ਹੈ।
ਇਹ ਅੱਜ ਸਵੇਰ ਇਹ ਵੀ ਖਾਲੀ ਕੀਤੀ ਹੈ ਬੌਲੇ ਚੋਂ।
ਹੂੰ ਹੂੰ
ਇਹ ਥੱਲੇ ਤਕਰੀਬਨ ਹੋਊਗਾ 9-10 ਕਿਲੋ ਬੌਲਾ ਹੋਊਗਾ ਬਾਈ ਹੁਣ।
ਰੇਟ ਇਹਦਾ
ਇਹਦਾ 1,25,000 ਰੁਪਏ।
1.25।
ਹਾਂਜੀ,
ਠੀਕ ਹੈ। ਸੋ ਦੋਸਤੋ 9 ਤੋਂ 10 ਕਿਲੋ ਬੌਲਾ ਬਾਈ ਕਹਿੰਦਾ, ਤੁਸੀਂ 9 ਕਿਲੋ ਮੰਨ ਕੇ ਖਰੀਦ ਲਿਓ, ਹਜੇ ਤੀਜਾ ਦਿਨ ਹੀ ਹੈ।
ਕੋ ਤੀਜਾ ਦਿਨ ਆ ਬਾਈ ਸੂਈ ਨੂੰ, ਜਿੰਨਾ ਹੋਊਗਾ ਆਪਾਂ ਉਨਾ ਹੀ ਦੱਸਾਂਗੇ। ਆ ਕੇ ਵੱਧ ਨਿਬੜੇ ਫਿਰ ਸਵਾਦ ਆਉਂਦਾ, ਘੱਟ ਦਾ ਕੀ ਫਾਇਦਾ।
ਸਹੀ ਹੈ। ਬਾਕੀ ਜਿੰਨਾ ਦੁੱਧ ਇਦੋਂ ਅੱਗੇ ਤੁਸੀਂ ਚੋਲੋਗੇ ਤੁਹਾਡੀ ਸਮਝ ਹੈ। ਸੋਹਣੀ ਝੋਟੀ ਹੈ, ਪੁੜਿਆਂ ਦੀ ਸ਼ੇਪ ਬੜੀ ਚੰਗੀ ਹੈ ਇਹਦੀ, ਹਵਾਨਾ ਇਹਦਾ ਵੀ ਅੱਗੋਂ ਚੰਗਾ ਭਾਰਾ ਦਿੰਦਾ।
ਥਣ ਇਹ ਵੀ ਪਸਮਾਜ ਬਹੁਤ ਸੋਹਣਾ ਕਰਦੀ ਬਾਈ, ਇਹ ਖਾਲੀ ਥਣ ਦੱਸਦੇ ਆ ਹੁਣ।
ਠੀਕ ਹੈ, ਓਕੇ। ਸੋ ਥਣ ਪਸਮਾ ਚ ਇਹਦਾ ਵੀ ਵੀਰ ਕਹਿੰਦਾ ਸੋਹਣਾ ਹੁੰਦਾ।
ਆਹ ਕਿਹੜਾ ਬੱਚਾ ਇਹਦਾ।
ਇਹ ਬੱਚਾ ਤਾਜੀ ਸੂਈ ਵੀ ਝੋਟੀ, ਸੋਹਣੇ ਪਿੱਠ ਪੁੜੇ ਦੀ ਹੈ, ਸਿੰਗ ਕੁੰਡਾ ਹੈ।
ਤੇ ਤਕਰੀਬਨ ਹੁਣ ਰੁੱਤ ਉਹੀ ਕਰਕੇ ਭਾਅ ਉਹ ਜੇ ਬਾਈ ਮੱਝਾਂ ਦੇ ਲਏ ਆ ਤੇ ਉਹੀ ਦਵਾਂਗੇ ਆਪਾਂ। ਜੇ ਤੋਕੜਾਂ ਵਿੱਚ ਨਹੀਂ ਹੁਣ ਥੋੜੇ ਥੋੜੇ ਘੱਟ ਨਾਲ ਤੋਕੜਾਂ ਵਿਕਣਗੀਆਂ ਇਹ। ਕੋਈ ਤੋਕੜਾਂ ਸੱਜਣਾ ਥੋੜਾ ਫਰਕ ਹੀ ਪੈਣਾ ਇਹਨਾਂ ਦਾ ਜਦੋਂ ਉਦੋਂ ਵਿਕਣਗੀਆਂ।
ਸਹੀ। ਹੂੰ।
ਸੋ ਇਹ ਤੁਹਾਨੂੰ ਝੋਟੀ ਦਿਖਾਤੀ ਹੈ। ਇਹ ਤੋਂ ਇਲਾਵਾ ਦੋਸਤੋ ਤੁਹਾਨੂੰ ਇੱਕ ਹੋਰ ਮੱਝ ਲਾਸਟ ਉੱਤੇ ਦਿਖਾਊਂਗਾ, ਪਰ ਇਹਦਾ ਹਵਾਨਾ ਫਿਰ ਦੇਖ ਲਓ, ਇਸ ਤਰ੍ਹਾਂ ਦਾ ਰੁੱਖ ਹੈ। ਧਰਮਵੀਰ, ਜਿਹੜੀ ਇਧਰ ਲਾਸਟ ਤੇ ਝੋਟੀ ਖੜੀ ਹੈ?
ਇਹ ਝੋਟੀ ਅੱਜ ਹੀ ਆਈ ਹੈ ਬਾਈ, ਉਹ ਗੱਡੀ 'ਚ ਆਉਂਦਾ ਬੱਚਾ ਮੂੰਹ ਮਾਰ ਕੇ, ਕੱਟੀ ਮਗਰ ਹੈ, ਹਫਤਾ ਹੋ ਗਿਆ ਸੂਈ ਇਹਨਾਂ ਨੂੰ। ਦੋ ਦੰਦ ਦਾ ਮੂੰਹ ਤੋਂ।
ਠੀਕ ਹੈ।
ਇਹ ਤਾਂ 10 ਕਿਲੋ ਦੁੱਧ ਹੈ ਬਾਈ ਹੁਣ। ਹਫਤਾ ਹੋ ਗਿਆ ਸੂਈ ਨੂੰ, ਚਲੋ ਕੋਈ 9 ਮੰਨ ਕੇ ਲੈ ਜੇ, ਅੱਜ ਆਈ ਹੈ ਕਿਰਾ ਜੀ।
ਰੇਟ ਇਹਦਾ?
ਰੇਟ ਇਹਦਾ ਬਾਈ, ਇਹਦਾ ਰੇਟ ਹੈਗਾ 1,10,000 ਬਾਈ।
ਤੋਰ। ਸੋ ਇਹ ਬਾਈ ਕਹਿੰਦਾ ਵੀ ਹੁਣ ਹੀ ਆਈ ਹੈ ਹਜੇ ਥੋੜਾ।
ਉਹਨੇ ਮੋਹਰੀ ਵੀ ਨਹੀਂ ਪਵਾਈ ਬਾਈ ਇਹਨੇ, ਅਲਕਤ ਮੰਨਦੀ ਸੀ।
ਸਹੀ ਹੈ।
ਦੋ ਦੰਦ ਦਾ ਮੂੰਹ ਤੋਂ।
ਸੋ ਦੋ ਦੰਦ, ਹਜੇ ਧਲਿਆਰਾ ਵਗੈਰਾ ਪਾਇਆ ਨਹੀਂ, ਉਵੇਂ ਜਿਵੇਂ ਆਈ ਹੈ ਟੁੱਚ ਦੇ ਵਿੱਚ ਉਸੇ ਤਰ੍ਹਾਂ ਹੀ ਹੈ। ਪਸਮਾ ਦੇ ਵਿੱਚ ਥਣ ਇਹਦੇ ਦੀਂਹਦੇ ਆ। ਸੂਆ ਪਹਿਲਾ ਝੋਟੀ ਦਾ। ਰੇਟ ਦੱਸਦਾ, ਵਜਨ ਫੁੱਲ ਆ ਦੱਸੋ ਇਸ ਝੋਟੀ ਦਾ ਵੀ। ਇਹ ਮੱਝਾਂ ਵੈਸੇ ਵੱਡੀਆਂ ਹੀ ਐ, ਤੁਸੀਂ ਇਹਨਾਂ ਦੇ ਢਾਂਚੇ ਦੇਖ ਰਹੇ ਹੋਵੋਗੇ, ਤੁਹਾਨੂੰ ਜੱਜਮੈਂਟ ਹੋਊਗੀ। ਦੁੱਧ ਤੁਹਾਡੀ ਸਮਝ ਦਾ, ਤੁਸੀਂ ਚੋ ਕੇ ਵੀ ਦੇਖ ਸਕਦੇ ਹੋ, ਸੂਈਆਂ ਸਵਾਈਆਂ ਦਾ ਕੋਈ ਡਰ ਨਹੀਂ।
ਉਹ ਬਾਈ 3 ਮਹੀਨੇ ਦੀ ਤੋਕੜ ਵੇਚਣੇ, ਤੋਕੜ ਲੱਖ ਰੁਪਏ ਦੀ ਸੀ ਝੋਟੀ ਬਾਈ।
ਸੋ ਇਹ ਝੋਟੀ ਫੋਰ ਸੇਲ, ਹਵਾਨਾ ਸੋਹਣਾ ਦਿਖਾਉਂਦੀ। ਸੋ ਅੱਜ ਦੀ ਵੀਡੀਓ ਦੇ ਦੋਸਤੋ ਇਹ ਨਗ ਬਾਈ ਧਰਮਵੀਰ ਕੋਲ ਸੀਗੇ ਜਿਹੜੇ ਟੋਟਲ ਨਗ 6 ਆ ਤੇ 6 ਦੇ 6 ਦਿਖਾਤੇ ਆ। ਭਾਅ ਵੀ ਇਹਨਾਂ ਦੇ ਦੋਸਤੋ ਤੁਸੀਂ ਦੇਖ ਹੀ ਲਿਆ ਵੀ ਲੱਖ ਤੋਂ 30 32 ਵਾਲੇ ਰੇਟ ਹੈ। ਬਾਕੀ ਤੁਸੀਂ ਤਸੱਲੀ ਕਰੋ ਜਿਹੜਾ ਨਗ ਤੁਹਾਨੂੰ ਜਚ ਗਿਆ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।